ਨਾ ਕੀ ਗੱਲ ਭਾਬੀ, ਕਿਤੇ ਹੋਰ ਤਾਂ ਨਹੀਂ ਵਸਣ ਦੀ ਸੋਚ ਰਹੀ?
ਜੋਤੀ, ਮੇਰੀ ਧੀ ਤੇ ਹੱਥ ਚੱਕ ਕੇ ਤੂੰ ਚੰਗਾ ਨਹੀਂ ਕੀਤਾ। ਤੈਨੂੰ ਇਹ ਥੱਪੜ ਬਹੁਤ ਮਹਿੰਗਾ ਪਊਗਾ।
ਮੰਮੀ ਜੀ, ਅੱਜ ਇਹਨੇ ਆਪਣੀ ਜ਼ਬਾਨ ਤੇ ਕੰਟਰੋਲ ਰੱਖਿਆ ਹੁੰਦਾ ਨਾ, ਤਾਂ ਅੱਜ ਇਹਦੇ ਥੱਪੜ ਨਾ ਪੈਂਦਾ।
ਨਾ ਵੀਰੇ, ਤੂੰ ਆਪਣੀ ਭੈਣ ਦਾ ਪੱਖ ਛੱਡ ਕੇ ਹੁਣ ਭਰਜਾਈ ਦਾ ਪੱਖ ਲੈਂਦਾ ਫਿਰਦਾ।
ਸਰਦਾਰ ਜੀ, ਚੁੱਪ ਕਰ ਜੋ, ਕਿੰਨਾ ਰੌਲਾ ਪਾਇਆ ਹੋਇਆ। ਮੈਂ 2 ਮਿੰਟ ਜੰਨਤ ਨੂੰ ਸਕੂਲ ਕੀ ਛੱਡਣ ਗਈ ਆ, ਤੁਸੀਂ ਇੰਨਾ ਕਲੇਸ਼ ਪਾ ਕੇ ਬੈਠੇ ਹੋ, ਬਾਹਰ ਤੱਕ ਆਵਾਜ਼ਾਂ ਜਾਂਦੀਆਂ ਤੁਹਾਡੀਆਂ।
ਨਾ ਜੇ ਤੂੰ ਚੁੱਪ ਕਰਾਣਾ ਨਾ, ਇਹਨਾਂ ਦੋਨਾਂ ਨੂੰ ਕਰਾ ਲਾ। ਇਹ ਸਾਰੀ ਦਿਹਾੜੀ ਇੱਥੇ ਘਰ 'ਚ ਕਲੇਸ਼ ਭਾਲਦੀਆਂ ਨੇ, ਜਦੋਂ ਦੇਖੋ ਘਰ 'ਚ ਕਲੇਸ਼ ਪਾਈ ਰੱਖਦੀਆਂ।
ਕੀ ਹੋਇਆ ਇਹਨੂੰ? ਕੀ ਹੋਇਆ ਮੰਮੀ?
ਤੂੰ ਕੀ ਲੈਣਾ? ਤੂੰ ਤਾਂ ਉਹਦੀ ਹਮੈਤਨ ਬਣੀ ਫਿਰਦੀ ਆ ਨਾ, ਰਹਿ ਬਣ ਕੇ ਹੁਣ।
ਨਾ ਮੰਮੀ, ਹੋਇਆ ਕੀ ਆ? ਤੁਸੀਂ ਅੰਦਰ ਆ ਗਏ, ਕੀ ਗੱਲ ਹੋਈ ਆ?
ਤੈਨੂੰ ਪਤਾ, ਅੱਜ ਮਨਦੀਪ ਨੇ ਮੇਰੀ ਕੁੜੀ ਦੇ ਏਡੀ ਜ਼ੋਰ ਦੀ ਥੱਪੜ ਮਾਰਿਆ।
ਥੱਪੜ ਮਾਰਿਆ ਮਨਦੀਪ ਨੇ?
ਤੈਨੂੰ ਗੱਲ ਦੱਸਣ ਦਾ ਕੀ ਫਾਇਦਾ? ਤੂੰ ਤਾਂ ਉਹਦਾ ਹੀ ਸਾਥ ਦੇਣਾ, ਤੂੰ ਤਾਂ ਮੈਨੂੰ ਗਲਤੀ ਕਹਿਣਾ।
ਜੇ ਤੂੰ ਇਸ ਥੱਪੜ ਦਾ ਬਦਲਾ ਲੈਣਾ ਨਾ, ਤਾਂ ਮੈਂ ਤੈਨੂੰ ਇੱਕ ਸਕੀਮ ਦੱਸਦੀ ਆ, ਨਾਲੇ ਤੈਨੂੰ ਵੀ ਪਤਾ ਲੱਗ ਜੂ ਮੈਂ ਕਿਹਦੇ ਵੱਲ ਆ, ਉਹਦੇ ਵੱਲ ਕਿ ਤੇਰੇ ਵੱਲ।
ਦੱਸ ਫਿਰ ਭਾਬੀ।
ਸਕੀਮ ਤਾਂ ਤੇਰੀ ਵਧੀਆ ਵਾ, ਪਰ ਇਹ ਕੰਮ ਵੀ ਕਰੂਗੀ?
ਮੰਮੀ, ਕੰਮ ਕਿਉਂ ਨਹੀਂ ਕਰੂਗੀ? ਜੇ ਸਕੀਮ ਦੱਸੀ, ਕੁਝ ਸੋਚ ਕੇ ਹੀ ਦੱਸੀ ਹੋਊ ਤੁਹਾਨੂੰ। ਚੰਗਾ ਮੰਮੀ, ਮੈਂ ਚੱਲਦੀ ਆ। ਮਨਦੀਪ ਨੇ ਜੇ ਇੱਥੇ ਦੇਖ ਲਿਆ ਨਾ, ਉਹਨੂੰ ਸ਼ੱਕ ਹੋ ਜਾਣਾ। ਦੇਖਾਂ ਕੀ ਕਰਦੀ ਆ।
ਮੰਮੀ, ਤੁਹਾਨੂੰ ਨਹੀਂ ਲੱਗਦਾ ਬਬਲੀ ਭਾਬੀ ਦੋਨਾਂ ਬੇੜੀਆਂ 'ਚ ਪੈਰ ਰੱਖਦੀ ਫਿਰਦੀ ਹੈ?
ਰੱਖ ਲੈਣ ਦੇ, ਕੋਈ ਨਹੀਂ। ਤੂੰ ਕਹਾਵਤ ਤਾਂ ਸੁਣੀ ਹੋਣੀ ਆ ਨਾ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਬਬਲੀ ਨਾਲ ਹੁੰਦਾ ਕੀ ਆ, ਦੇਖੀ ਜਾਈ ਤੂੰ ਵੀ।
ਮਨਦੀਪ, ਹੋ ਗਿਆ, ਬਣ ਗਈ ਸਬਜ਼ੀ?
ਹਾਂਜੀ ਦੀਦੀ। ਹਾਂਜੀ ਦੀਦੀ, ਬਣ ਗਈ ਸਬਜ਼ੀ ਬਸ।
ਚੱਲ ਫਟਾਫਟ ਕਰ ਲੈ, ਇੰਜ ਕਰ ਚਾਰ ਕੁ ਭਾਂਡੇ ਹੈਗੇ ਉਹ ਵੀ ਮਾਂਜ ਲਾ। ਜਲਦੀ ਜਲਦੀ ਨਿਬੇੜ ਲਈਏ।
ਹਾਂਜੀ ਦੀਦੀ। ਹਾਂਜੀ। ਕੀ ਗੱਲ ਦੀਦੀ, ਕਿਸੇ ਨੇ ਆਉਣਾ ਆ?
ਠੀਕ ਹੈ। ਆਹੋ, ਉਹ ਮੰਮੀ ਕਹਿੰਦੇ ਪਏ ਸੀ ਪਤਾ ਨਹੀਂ ਕਿੰਨੇ ਆਉਣਾ ਵਾ, ਮੈਨੂੰ ਤਾਂ ਆਪ ਨਹੀਂ ਪਤਾ। ਕਹਿੰਦੇ ਕਿਸੇ ਨੇ ਆਉਣਾ, ਫਟਾਫਟ ਕੰਮ ਨਿਬੇੜ ਲਓ।
ਅੱਛਾ।
ਚੱਲ ਤੂੰ ਇੰਜ ਕਰ, ਚਾਰ ਭਾਂਡੇ ਮਾਂਜ ਲੈ ਫਟਾਫਟ ਤੇ ਨਿਬੇੜ ਲਈਏ।
ਹਾਂਜੀ।
ਮਨਦੀਪ, ਬਾਹਰ ਕੌਣ ਆਇਆ?
ਹਾਂਜੀ ਦੀਦੀ।
ਛੱਡ ਦੇ ਕੰਮ, ਆ ਬਾਹਰ ਦੇਖ ਕੌਣ ਆਇਆ।
ਮੰਮੀ।
ਇਹ ਕਿਸਮਤ ਪੁੜੀਏ ਤੈਨੂੰ ਐਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਤੈਥੋਂ ਵਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਤੈਥੋਂ ਵਾਰ ਦਿਆਂ।
ਮੰਮੀ ਆ ਗਏ ਲੱਗਦਾ ਨੇ, ਦੇਖ ਲਓ ਮਾਂ ਪਿਓ ਦੇ ਆਉਂਦੇ ਕਿਵੇਂ ਡਰਾਮੇ ਕਰਤੇ ਭਾਬੀ ਨੇ ਸ਼ੁਰੂ।
ਕੋਈ ਨਹੀਂ, ਇਹਨਾਂ ਦਾ ਮਾਣ ਤਾਣ ਤਾਂ ਅੱਜ ਮੈਂ ਕਰੂੰਗੀ, ਆ ਲੈਣ ਦੇ ਜਰਾ।
ਬਸ ਕਰ ਧੀਏ, ਤੂੰ ਹੌਸਲਾ ਰੱਖ।
ਬਸ ਕਰ ਧੀਏ, ਬਸ ਕਰ।
ਚੱਲ ਮਨਦੀਪ, ਬਸ ਕਰ ਹੁਣ। ਚੱਲ ਬੈਠ ਤੇ ਅੰਕਲ ਆਂਟੀ ਨੂੰ ਬਿਠਾ, ਦਰਵਾਜ਼ਾ ਬੰਦ ਕਰਕੇ ਆਈ। ਚੱਲ ਆ ਜਾ, ਚੱਲ ਬੈਠ, ਉਹਨਾਂ ਨੂੰ ਪਾਣੀ ਪੂਣੀ ਪੁੱਛ, ਥੱਕੇ ਆਏ ਬਾਹਰੋਂ। ਚੱਲ ਆ ਜਾ, ਚੱਲ ਬੈਠੋ।
ਨਾ ਮੰਮੀ, ਤੁਹਾਡੇ ਕੁੜਮ ਕੁੜਮਣੀ ਆਏ ਆ, ਤੁਸੀਂ ਜਾਣਾ ਨਹੀਂ ਮਿਲਣ ਉਹਨਾਂ ਨੂੰ ਬਾਹਰ?
ਆਪੇ ਹੀ ਆ ਜਾਣਗੇ ਜਿਨ੍ਹਾਂ ਨੇ ਮਿਲਣਾ ਮੈਨੂੰ। ਉਹਨੂੰ ਛੱਡ, ਤੂੰ ਮੇਰੀ ਐਨਕ ਦੇਖ ਮਾੜੀ ਜੀ ਕਿੱਥੇ ਗਈ। ਆ ਪਈ ਆ।
ਚੱਲ ਮਨਦੀਪ, ਤੂੰ ਬੈਠ ਉਹਨਾਂ ਕੋਲ ਤੇ ਮੈਂ ਆਈ, ਪਾਣੀ ਪੂਣੀ ਮੈਂ ਲਿਆਉਂਦੀ ਆ, ਠੀਕ ਆ?
ਪੁੱਤ ਤੂੰ ਠੀਕ ਤਾਂ ਹੈ ਨਾ? ਤੇ ਨਾਲ ਅੱਜ ਜੰਨਤ ਨਹੀਂ ਦਿਖਦੀ ਪਈ।
ਹਾਂਜੀ ਡੈਡੀ ਜੀ, ਠੀਕ ਆ ਮੈਂ। ਬਸ ਜੰਨਤ ਵੀ ਸਕੂਲੋਂ ਆਉਣ ਹੀ ਵਾਲੀ ਆ।
ਪੁੱਤ, ਹੁਣ ਠੀਕ ਤਾਂ ਹੋਣਾ ਹੀ ਪਊਗਾ, ਜੋ ਦਾਤੇ ਦੀਆਂ ਖੇਡਾਂ ਖੇਡੀ ਜਾਂਦਾ।
ਮੰਮੀ ਆ ਜਾਓ ਬਾਹਰ, ਆ ਗਏ ਹੋ ਹੁਣ।
ਮੈਂ ਕਿਉਂ ਜਾਵਾਂ ਬਾਹਰ? ਨਾ ਉਹਨਾਂ ਦੇ ਅੰਦਰ ਆਉਂਦਿਆਂ ਨੂੰ ਗੋਡੇ ਦੁਖਦੇ ਨੇ।
ਮੰਮੀ ਹੌਲੀ ਬੋਲੋ, ਬਾਹਰ ਬੈਠੇ ਅਗਲੇ ਸੁਣ ਲੈਣਗੇ, ਕੀ ਕਹਿਣਗੇ। ਆ ਜਾਓ ਬਾਹਰ।
ਸਾਨੂੰ ਆਇਆ ਨੂੰ ਕਿੰਨਾ ਟਾਈਮ ਹੋ ਗਿਆ, ਭੈਣ ਜੀ ਦਿਖਦੀ ਨਹੀਂ ਕਿਸੇ ਨੂੰ।
ਡੈਡੀ ਜੀ ਅੰਦਰ ਹੀ ਹੋਣਗੇ ਉਹ।
ਮੈਂ ਬੁਲਾ ਕੇ ਲਿਆਂਦੀ ਆ, ਅੰਦਰ ਹੀ ਨੇ। ਮੈਨੂੰ ਲੱਗਦਾ ਉਹਨਾਂ ਨੂੰ ਪਤਾ ਨਹੀਂ ਲੱਗਿਆ ਹੋਣਾ ਕਿ ਤੁਸੀਂ ਆ ਗਏ।
ਮੰਮੀ, ਭਾਬੀ ਠੀਕ ਹੀ ਕਹਿੰਦੇ ਆ, ਆਪਾਂ ਨੂੰ ਹੀ ਜਾਣਾ ਚਾਹੀਦਾ ਬਾਹਰ। ਮੇਤੋਂ ਤਾਂ ਨਾ ਹੁਣ ਹੋਰ ਵੇਟ ਨਹੀਂ ਹੁੰਦੀ ਪਈ ਭਾਬੀ ਦੀਆਂ ਅੱਖਾਂ 'ਚ ਹੰਝੂ ਦੇਖਣ ਤੋਂ।
ਕੋਈ ਨਾ, ਚੱਲਦੇ ਆਂ ਬਾਹਰ। ਉਹਨਾਂ ਨੂੰ ਪਹਿਲਾਂ ਆਪਣੀ ਧੀ ਨਾਲ ਦੁੱਖ ਸੁੱਖ ਤਾਂ ਫੋਲ ਲੈਣ ਦੇ।
ਓਹੋ ਮੰਮੀ, ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਏ ਆ, ਅਗਲੇ ਬਾਹਰ ਬੈਠੇ। ਆ ਜਾਓ ਹੁਣ ਉੱਠ ਕੇ, ਮੈਂ ਚੱਲੀ ਬਾਹਰ, ਆ ਜਾਓ।
ਚੱਲ, ਜੇ ਜ਼ਿਆਦਾ ਹੀ ਕਹਿਨੀ ਆ ਨਾ, ਚੱਲ ਉੱਠ ਖੜੀ ਹੋ। ਲਿਆ ਦੇਖੀਏ ਇਹਨਾਂ ਨੂੰ, ਕਰਦੇ ਆ ਇਹਨਾਂ ਦਾ ਅੱਜ ਮਾਣ ਤਾਣ।
ਸਤਿ ਸ਼੍ਰੀ ਅਕਾਲ ਭੈਣ ਜੀ।
ਬਸ ਬਸ, ਸਤਿ ਸ੍ਰੀ ਅਕਾਲ ਤਾਂ ਠੀਕ ਵਾ। ਆ ਗਈ ਤੁਹਾਨੂੰ ਆਪਣੀ ਧੀ ਦੀ ਯਾਦ? ਬੈਠੋ। ਅੱਛਾ, ਫਰੂਟ ਲੈ ਕੇ ਆਏ ਹੋ। ਚਲੋ ਛੱਡੋ, ਹੁਣ ਇਹ ਦੱਸੋ ਕੀ ਸੋਚਿਆ ਫਿਰ ਤੁਸੀਂ ਆਪਣੀ ਧੀ ਬਾਰੇ?
ਧੀ ਬਾਰੇ ਅਸੀਂ ਕੀ ਸੋਚਣਾ ਭੈਣ ਜੀ ਧੀ ਬਾਰੇ? ਇਹ ਤਾਂ ਹੁਣ ਤੁਹਾਡੀ ਧੀ ਹੈ ਤੇ ਤੁਸੀਂ ਇਹਦੇ ਮਾਂ ਬਾਪ।
ਮਾਫ ਕਰਿਓ ਅੰਕਲ ਜੀ, ਮੇਰਾ ਬੋਲਣਾ ਬਣਦਾ ਤਾਂ ਨਹੀਂ, ਪਰ ਤੁਹਾਨੂੰ ਨਹੀਂ ਲੱਗਦਾ ਵੀਰੇ ਦੇ ਜਾਣ ਤੋਂ ਬਾਅਦ ਭਾਬੀ ਜ਼ਿਆਦਾ ਹੀ ਆਪ ਮੁਹਾਰੀ ਹੋ ਗਈ?
ਨਾ ਨਾ ਪੁੱਤ, ਜਿਹੜੀ ਜਨਾਨੀ ਦਾ ਆਦਮੀ ਇਸ ਦੁਨੀਆ ਤੋਂ ਚਲੇ ਜਾਂਦਾ ਆ ਨਾ, ਉਹ ਇੱਕ ਜਿੰਦਾ ਲਾਸ਼ ਬਣ ਕੇ ਰਹਿ ਜਾਂਦੀ ਆ।
ਨਾ ਸਾਨੂੰ ਤਾਂ ਨਹੀਂ ਲੱਗਦੀ ਕਿਸੇ ਪਾਸਿਓਂ ਵੀ ਲਾਸ਼ ਇਹ। ਪਰ ਵੀਰ ਜੀ, ਇੱਕ ਗੱਲ ਕਹਾਂ, ਮੈਨੂੰ ਕੋਈ ਇਤਰਾਜ਼ ਨਹੀਂ ਜੇ ਤੁਸੀਂ ਆਪਣੀ ਧੀ ਨੂੰ ਕਿਸੇ ਹੋਰ ਘਰ ਤੋਰਨਾ ਹੋਵੇ।
ਨਾ ਨਾ ਭੈਣ ਜੀ, ਇਹ ਤੁਸੀਂ ਕੈਸੀਆਂ ਗੱਲਾਂ ਕਰਦੇ ਹੋ? ਇਹ ਹੁਣ ਇਸੇ ਘਰ ਦੀ ਧੀ ਹੈ, ਠੀਕ ਹੈ, ਬਰਾਬਰ ਦੀ ਉਹਦੀ ਕੁੜੀ ਹੋਈ ਹੋਈ ਹੈ। ਅਸੀਂ ਹੁਣ ਉਹਦੇ ਵਾਸਤੇ ਕੋਈ ਨਵਾਂ ਘਰ ਲੱਭਦੇ ਸੋਹਣੇ ਲੱਗਦੇ? ਭੈਣ ਜੀ, ਹੁਣ ਤੇ ਇਸੇ ਘਰ ਦੀ ਇੱਜ਼ਤ ਬਣ ਕੇ ਰਹੋਗੀ।
ਨਾ ਬਰਾਬਰ ਦੀ ਧੀ ਆ ਤਾਂ ਹੀ ਕਹਿ ਰਹੀ ਆ, ਸਾਡੇ ਮੋਢਿਆਂ ਤੇ ਕਿਉਂ ਬੋਝ ਪਾ ਰਹੇ ਹੋ? ਲੈ ਜਾਓ ਆਪਣੀ ਧੀ ਨੂੰ। ਹਾਂ, ਜੇ ਮੁੰਡਾ ਹੁੰਦਾ ਅਸੀਂ ਕੁਝ ਸੋਚ ਵੀ ਲੈਂਦੇ, ਪਰ ਇਹਨਾਂ ਦੋਨਾਂ ਮਾਵਾਂ ਧੀਆਂ ਨੂੰ ਰੱਖ ਕੇ ਅਸੀਂ ਕੀ ਕਰਾਂਗੇ?
ਭੈਣ ਜੀ, ਇਹਦਾ ਕੀ ਮਤਲਬ ਹੈ?
ਤੁਸੀਂ ਬੈਠੋ, ਪਤਾ ਨਹੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਮੰਮੀ। ਲੈ ਸਰਦਾਰ ਜੀ ਵੀ ਆ ਗਏ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ? ਠੀਕ ਹੋ?
ਠੀਕ ਹੈ
ਬੜੇ ਦਿਨਾਂ ਬਾਅਦ ਗੇੜਾ ਮਾਰਿਆ। ਬੈਠੋ ਬੈਠੋ।
ਹੋਰ ਠੀਕ ਆ ਕਾਕੇ?
ਹਾਂਜੀ ਹਾਂਜੀ, ਸਭ ਵਧੀਆ ਜੀ।
ਭੈਣ ਜੀ, ਤੁਹਾਡੀਆਂ ਸਾਰੀਆਂ ਗੱਲਾਂ ਸਾਡੇ ਸਿਰ ਮੱਥੇ ਹੈ। ਬਸ ਹੱਥ ਜੋੜ ਕੇ ਇੱਕ ਬੇਨਤੀ ਹੈ ਕਿ ਮੇਰੀ ਧੀ ਨੂੰ ਆਪਣੀ ਧੀ ਬਣਾ ਕੇ ਆਪਣੇ ਘਰੇ ਰੱਖ ਲਓ।
ਨਾ ਕਿੱਦਾਂ ਰੱਖ ਲਈਏ? ਤੁਹਾਨੂੰ ਪਤਾ ਵੀ ਆ ਕੁੜੀ ਦਾ ਖਰਚਾ ਕਿੰਨਾ ਵਾ? ਅੱਗੇ ਉਹ ਵਿਆਹਣੀ ਆ, ਸਹੁਰੇ ਘਰ ਤੋਰਨੀ ਆ, ਕਿੰਨਾ ਕੁਛ ਕਰਨਾ ਵਾ। ਤੁਸੀਂ ਤਾਂ ਕੁਛ ਕਰਨਾ ਨਹੀਂ ਹੈਗਾ।
ਨਾ ਮੰਮੀ, ਆਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਇੰਨੇ ਦਿਨਾਂ ਬਾਅਦ ਘਰੇ ਆਏ ਆ, ਕੋਈ ਜਗ੍ਹਾ ਤਾਂ ਦੇਖ ਲਿਆ ਕਰੋ, ਕੋਈ ਬੋਲਣ ਵਾਲੀ ਹੈਗੀ ਹੈ ਕਿ ਨਹੀਂ ਹੈਗੀ। ਜਦੋਂ ਦੇਖੋ ਤੁਸੀਂ ਸ਼ੁਰੂ ਹੀ ਹੋ ਜਾਂਦੇ ਹੋ।
ਨਾ ਮੈਂ ਕੀ ਗਲਤ ਕਿਹਾ ਵਾ? ਤੈਨੂੰ ਪਤਾ ਵੀ ਹੈ ਮਹਿੰਗਾਈ ਕਿੰਨੀ ਆ? ਕੁੜੀ ਦੀ ਪੜ੍ਹਾਈ ਦਾ ਖਰਚਾ ਕਿੰਨਾ ਵਾ? ਸਕੂਲ ਦੀਆਂ ਫੀਸਾਂ ਦੇਣੀਆਂ ਹੁੰਦੀਆਂ ਨੇ। ਹਜੇ ਉਹ ਕਹਿੰਦੀ ਆ ਮਹਾਰਾਣੀ ਟਿਊਸ਼ਨ ਤੇ ਲਾਓ ਉਹਨੂੰ। ਮੈਂ ਤਾਂ ਇਹਨਾਂ ਨੂੰ ਐਂ ਕਿਹਾ ਵਾ ਵੀ ਹਜੇ ਵੀ ਟਾਈਮ ਆ, ਜੇ ਸੋਚਣਾ ਨਾ ਆਪਣੀ ਧੀ ਬਾਰੇ ਕੁਛ, ਹੁਣ ਸੋਚ ਲਓ।
ਮਨਦੀਪ, ਤੂੰ ਕਾਹਤੋਂ ਅੱਖਾਂ ਭਰਦੀ ਆ? ਤੈਨੂੰ ਪਤਾ ਤਾਂ ਹੈ ਮੰਮੀ ਦੇ ਸੁਭਾਅ ਦਾ।
ਦੀਦੀ, ਮੰਮੀ ਮੈਨੂੰ ਜੋ ਮਰਜ਼ੀ ਕਹਿੰਦੇ ਤਾਂ ਮੈਂ ਬਰਦਾਸ਼ਤ ਕਰ ਲੈਂਦੀ ਹਾਂ, ਪਰ ਮੇਰੇ ਮਾਪਿਆਂ ਨੂੰ ਕਹਿੰਦੇ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ।
ਚੱਲ ਮਨਦੀਪ, ਚਾਹ ਤਾਂ ਬਣ ਗਈ, ਤੂੰ ਇੰਜ ਕਰ, ਬਿਸਕੁਟ ਬੁਸਕੁਟ ਲੈ ਕੇ ਜਾ। ਚਲਾ ਕੋਈ ਬਹਿ ਜਾ ਮਨਦੀਪ, ਪੀ ਆ ਜਾ।
ਲੋ ਅੰਕਲ ਜੀ, ਲੋ।
ਲੈ ਲਓ ਅੰਕਲ ਜੀ ਥੋੜਾ ਚਾਹ।
ਲੈ ਦੇਖ ਲੈ ਧੀਏ, ਅੱਜ ਕੱਲ ਤਾਂ ਜ਼ਮਾਨਾ ਹੀ ਬਦਲ ਗਿਆ।
ਨਾ ਮੰਮੀ, ਹੁਣ ਜ਼ਮਾਨੇ ਨੂੰ ਕੀ ਹੋ ਗਿਆ? ਕਿਹੜੀ ਇਹੋ ਜਿਹੀ ਗੱਲ ਹੋ ਗਈ?
ਇੱਕ ਸਾਡੇ ਵੇਲੇ ਜ਼ਮਾਨਾ ਸੀ, ਲੋਕੀ ਨਾ ਆਪਣੀ ਧੀ ਦੇ ਘਰੇ ਪਾਣੀ ਪੀਂਦੇ ਵੀ ਨਾ ਸੰਗਦੇ ਸੀਗੇ। ਹੁਣ ਇੱਕ ਅੱਜ ਕੱਲ ਦਾ ਟਾਈਮ ਹੈ, ਕਿੰਨਾ ਮਾੜਾ ਆ ਗਿਆ।
ਨਾ ਮੰਮੀ, ਹੁਣ ਤੁਸੀਂ ਘਰ ਆਇਆਂ ਨੂੰ ਐਦਾਂ ਜਲੀਲ ਕਰੋਗੇ? ਉਹਨਾਂ ਨੂੰ ਚਾਹ ਤਾਂ ਪੀ ਲੈਣ ਦਿਓ।
ਨਾ ਪੁੱਤ, ਅਸੀਂ ਤਾਂ ਧੀ ਨੂੰ ਮਿਲਣ ਆਏ ਸੀਗੇ, ਮਿਲ ਲਿਆ, ਬਸ ਚੱਲਦੇ ਆਪਾਂ।
ਉਹ ਬੈਠੋ ਅੰਕਲ ਜੀ, ਚਾਹ ਪੀਓ ਤੁਸੀਂ। ਪਤਾ ਨਹੀਂ ਕਿਹੜੇ ਗੁਜਰੇ ਵੇਲੇ ਦੀਆਂ ਗੱਲਾਂ ਕਰਨ ਲੱਗ ਜਾਂਦੇ ਆ। ਆ ਪੀਓ ਤੁਸੀਂ ਚਾਹ ਮਾਸੜ ਜੀ।
ਆ ਫੜੋ ਅੰਕਲ। ਲੈ ਲਓ ਬਿਸਕੁਟ। ਲੈ ਮਨਦੀਪ, ਤੂੰ ਮਨ ਨਾ ਭਰ, ਆ ਫੜ ਚਾਹ ਪੀ।
ਅੱਛਾ ਭੈਣ ਜੀ, ਸਤਿ ਸ਼੍ਰੀ ਅਕਾਲ, ਚੱਲਦੇ ਹਾਂ।
ਤਲਾਬ ਬਬਲੀ ਨੂੰ ਬਾਹਰ ਤੱਕ ਛੱਡ ਕੇ ਆਉਂਦੇ ਆ।
ਨਾਲੇ ਮਾਸੜ ਜੀ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਤੋਂ ਨਾ ਮੰਮੀ ਦੇ ਵਿਹਾਰ ਕਰਕੇ ਹੱਥ ਜੋੜ ਕੇ ਮਾਫੀ ਮੰਗਦਾ। ਉਹਨਾਂ ਛੋਟੇ ਦੇ ਜਾਣ ਤੋਂ ਬਾਅਦ ਡਿਪਰੈਸ਼ਨ 'ਚ ਗਏ ਹੋਏ ਆ, ਐਵੇਂ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਕਰ ਦਿੰਦੇ ਆ।
ਕੋਈ ਨਹੀਂ ਪੁੱਤ, ਧੀ ਵਾਲੇ ਆ, ਦੋ ਗੱਲਾਂ ਸੁਣ ਵੀ ਲਈਆਂ ਤੇ ਕੀ ਹੋ ਗਿਆ?
ਨਹੀਂ ਨਹੀਂ ਅੰਕਲ ਜੀ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੰਮੀ ਤਾਂ ਐਵੇਂ ਹੀ ਬੋਲ ਦਿੰਦੇ ਆ। ਨਾਲੇ ਮਨਦੀਪ ਤੇ ਜੰਨਤ ਤਾਂ ਹੁਣ ਸਾਡੀ ਜ਼ਿੰਮੇਵਾਰੀ ਆ, ਤੁਸੀਂ ਫਿਕਰ ਨਾ ਕਰੋ।
ਬਸ ਤੁਸੀਂ ਆਹ ਗੱਲ ਕਹਿਤੀ, ਸਾਡੀ ਸਾਰੀ ਟੈਨਸ਼ਨ ਦੂਰ ਹੋ ਗਈ।
ਨਹੀਂ, ਨਾਲੇ ਮੇਰੀ ਮਨਦੀਪ ਨਾ ਛੋਟੀਆਂ ਭੈਣਾਂ ਵਰਗੀ ਆ, ਮੈਂ ਇਹਦੇ ਨਾਲ ਖੜਾ, ਜਦੋਂ ਕਹੂਗੀ ਮੈਂ ਇਹਦੇ ਹਰ ਜਗ੍ਹਾ ਦੇ ਨਾਲ ਖੜੂੰਗਾ।
ਬਸ ਇਹੀ ਮਾਣ ਆ ਤੁਹਾਡੇ ਤੇ ਪੁੱਤ, ਬਸ ਹੁਣ ਤੁਸੀਂ ਖਿਆਲ ਰੱਖਣਾ। ਅੱਛਾ ਚਲੋ, ਅੱਛਾ ਬੇਟਾ।
ਦੇਖਿਓ ਮੰਮੀ, ਵੀਰਾ ਤੇ ਭਾਬੀ ਕਿਵੇਂ ਉਹਦੇ ਮਾਂ-ਪਿਓ ਦੇ ਹਮਦਰਦ ਬਣਦੇ ਫਿਰਦੇ ਨੇ।
ਇਹ ਨਾ ਹਮਦਰਦ ਬਣਨ ਜੋਗੇ ਹੀ ਨੇ, ਏਦੂ ਇਲਾਵਾ ਤਾਂ ਇਹ ਕੁਝ ਕਰ ਨਹੀਂ ਸਕਦੇ। ਨਾ ਮੈਂ ਇਹਨਾਂ ਨੂੰ ਕੁਝ ਕਰਨ ਦੇਣਾ। ਮੈਂ ਤਾਂ ਇਹਦੇ ਮਾਪੇ ਤੇ ਹੈਰਾਨ ਆ, ਕਿੱਡੇ ਬੇਸ਼ਰਮ ਨੇ। ਆਏ ਨਹੀਂ ਵੀ ਅਸੀਂ ਸੋਚ ਲਿਆ ਆਪਦੀ ਧੀ ਬਾਰੇ ਕੁਝ।
ਨਾ ਮੰਮੀ, ਹੁਣ ਇਹਦੇ ਮਾਂ-ਪਿਓ ਤਾਂ ਜਵਾਬ ਦੇ ਗਏ, ਹੁਣ ਇਹ ਸਾਡੇ ਤੇ ਹੀ ਬੋਝ ਬਣੀ ਰਹੂਗੀ।
ਕੋਈ ਨਾ ਪੁੱਤ, ਆ ਮਨਦੀਪ ਨੂੰ ਤਾਂ ਨਾ ਮੈਂ ਦੇਖੂੰਗੀ। ਇਹਦੇ ਮਾਪੇ ਤਾਂ ਨਹੀਂ ਨਾ ਲੈ ਕੇ ਗਏ, ਪਰ ਮੈਂ ਇਹਨੂੰ ਇੰਨਾ ਕੁ ਜਲੀਲ ਕਰੂੰਗੀ ਨਾ, ਇਹ ਘਰ ਛੱਡਣ ਲਈ ਆਪ ਹੀ ਮਜਬੂਰ ਹੋ ਜਾਊਗੀ।
ਇਹ ਕੀ ਹੋ ਗਿਆ? ਮੰਮੀ ਤਾਂ ਮਨਦੀਪ ਨੂੰ ਘਰ ਚੋਂ ਕੱਢਣ ਦੀਆਂ ਤਿਆਰੀਆਂ ਕਰੀ ਜਾ ਰਿਹਾ। ਜੇ ਮਨਦੀਪ ਇਸ ਘਰ ਚੋਂ ਚਲੇਗੀ ਤਾਂ ਮੇਰਾ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ। ਨਹੀਂ ਨਹੀਂ, ਮੈਂ ਇਦਾਂ ਨਹੀਂ ਹੋਣ ਦੇਣਾ।